ਦੇ ਥਾਣਾ ਦੀਨਾਨਗਰ ਦੇ ਤਹਿਤ ਆਉਂਦੇ ਇਲਾਕਿਆਂ ਦੇ ਵਿੱਚ ਚੋਰੀਆਂ ਦੀਆਂ ਭਰਮਾਰ ਹੈ ਤੇ ਚੋਰ ਹਰ ਰੋਜ਼ ਕਿਸੇ ਨਾ ਕਿਸੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਹਨ ਤੇ ਤਾਜ਼ਾ ਘਟਨਾ ਰਣਜੀਤ ਬਾਗ ਵਿਖੇ ਇੱਕ ਇਲੈਕਟ੍ਰੋਨਿਕ ਦੀ ਦੁਕਾਨ ਦੇ ਨਾਲ ਵਾਪਰੀ ਹੈ, ਜਿਸ ਦੀ ਦੁਕਾਨ ਦੇ ਸ਼ਟਰ ਦੀਆਂ ਪੱਤੀਆਂ ਵੱਢ ਕੇ ਚੋਰ ਰਾਤ ਦੁਕਾਨ ਦੇ ਅੰਦਰ ਵੜ ਗਏ ਅਤੇ ਦੁਕਾਨ ਦੇ ਵਿੱਚੋਂ ਇਨਵਰਟਰ, ਬੈਟਰੀ, ਐਲਸੀਡੀ ਅਤੇ ਕੁਝ ਨਕਦੀ ਲੈ ਕੇ ਫਰਾਰ ਹੋ ਗਏ। ਦੁਕਾਨਦਾਰ ਤਰਲੋਚਨ ਸਿੰਘ ਅਨੁਸਾਰ ਉਸ ਦਾ ਲਗਭਗ 80,000 ਰੁਪਏ ਦਾ ਨੁਕਸਾਨ ਹੋਇਆ ਤੇ ਜਿਸ ਦੀ ਉਸਨੇ ਪੁਲਿਸ ਨੂੰ ਸ਼ਿਕਾਇਤ ਵੀ ਕਰ ਦਿੱਤੀ ਹੈ।
ਨਾਂ ਜੀ ਤਰਲੋਚਨ ਸਿੰਘ ਆ, ਮੇਰਾ ਪਿੰਡ ਰਣਜੀਤ ਬਾਗ ਆ, ਮੇਰੀ ਦੁਕਾਨ ਵੀ ਇੱਥੇ ਰਣਜੀਤ ਬਾਗ ਅੱਡੇ 'ਤੇ ਹੀ ਹੈ। ਕੱਲ ਅਸੀਂ ਸ਼ਾਮੀ 8:30 ਵਜੇ ਦੁਕਾਨ ਬੰਦ ਕਰਕੇ ਗਏ ਆ, ਸਵੇਰੇ 9 ਵਜੇ ਖੋਲੀ ਆ। ਦੁਕਾਨ ਜਦੋਂ ਖੋਲਣ ਲੱਗਾ ਵਾਂ ਤਾਂ ਸ਼ਟਰ ਦੀਆਂ ਸਾਈਡ ਦੀਆਂ ਪੱਤੀਆਂ ਤੋੜ ਕੇ ਚੋਰਾਂ ਵੱਲੋਂ ਕਿ ਸ਼ਟਰ ਚੁੱਕ ਕੇ ਅੰਦਰੋਂ ਚੋਰੀ ਦੀ ਵਾਰਦਾਤ ਕੀਤੀ ਗਈ ਹੈ।
ਭਾਜੀ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ ਤੇ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕਰ ਦਿੱਤੀ?
ਨੁਕਸਾਨ ਇਹ ਹੈ ਕਿ 80,000 ਰੁਪਏ ਦਾ ਹੋਇਆ, ਪੁਲਿਸ ਸਟੇਸ਼ਨ ਨੂੰ ਰਿਪੋਰਟ ਕਰਦੀ ਹੈ। ਹਾਂਜੀ।
ਕੀ ਮੰਗ ਕਰਦੇ?
ਮੰਗ ਇਹੀ ਕਰਦੇ ਹਾਂ ਕਿ ਜਿਹੜੀਆਂ ਨਿੱਤ ਦੀਆਂ ਵਾਰਦਾਤਾਂ ਹੋ ਰਹੀਆਂ ਤੇ ਠੱਲ ਪਾਈ ਜਾਵੇ।
ਸੁਣਨ ਵਿੱਚ ਆਇਆ ਹੋਰ ਵੀ ਕਿਸੇ ਅੱਗੇ ਦੁਕਾਨ ਤੇ ਵੀ ਚੋਰੀ ਹੋਈ ਹੈ?
ਹਾਂਜੀ, ਅੱਗੇ ਵੀ ਹੋਈ, ਇੱਕ ਦੁਕਾਨ ਤੇ ਚੋਰੀ ਹੋਈ ਹੈ।
ਇਹ ਪਿਛਲੇ
ਜੀ, ਸੇਮ ਸੇਮ ਉਧਰ ਵੀ ਉਹੀ, ਜਿੱਦਾਂ ਸ਼ਟਰ ਦੀਆਂ ਪੱਤੀਆਂ ਇੱਥੇ ਤੋੜੀਆਂ, ਉਹਦੀਆਂ ਵੀ ਸ਼ਟਰ ਦੀਆਂ ਪੱਤੀਆਂ ਉੱਧਰ ਤੋੜੀਆਂ।
ਤੁਹਾਡਾ
ਤੇ ਇਨਵਰਟਰ ਲੈ ਗਏ ਤੇ ਦੋ ਤਿੰਨ ਬੈਟਰੀ ਲੈ ਗਏ ਆ, ਦੋ ਐਲਸੀਡੀ ਲੈ ਗਏ ਆ, ਕੁਛ ਗੱਲੇ ਵਿੱਚ ਕੈਸ਼ ਸੀਗਾ, ਉਹ ਲੈ ਗਏ। ਸੋ ਨਹੀਂ ਕਰਦੇ।
ਕੀ ਮੰਗ ਕਰਦੇ ਹੋ?
ਮੰਗ ਇਹ ਹੈ ਕਿ ਜਿਹੜੇ ਚੋਰ ਚੋਰੀਆਂ ਕਰਦੇ ਆ, ਉਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ।